ਅਕਾਲ ਰੂਪ ਸ੍ਰੀ ਗੁਰੂ ਰਾਮਦਾਸ ਜੀ ਤਾਂ ਘਟ-ਘਟ ਦੇ ਜਾਣਨਹਾਰ ਸਨ ਅਤੇ ਇਹ ਕਹਿਣ ਵਿੱਚ ਕੋਈ ਵੀ ਅਤਿਕਥਨੀ ਨਹੀਂ ਹੋਵੇਗੀ ਕਿ ਉਹ ਤਾਂ ਸੰਸਾਰ ਦੇ ਸਾਰੇ ਮਨੁੱਖਾਂ ਦੇ ਗੁਣਾਂ, ਔਗੁਣਾਂ ਅਤੇ ਸੁਭਾਅ ਬਾਰੇ ਜਾਣਦੇ ਸਨ। ਇਸ ਲਈ ਉਹ ਆਪਣੇ ਤਿੰਨਾਂ ਪੁੱਤਰਾਂ ਪ੍ਰਿਥੀ ਚੰਦ, ਬਾਬਾ ਮਹਾਂਦੇਵ ਜੀ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਗੁਣਾਂ, ਔਗੁਣਾਂ ਅਤੇ ਸੁਭਾਅ ਤੋਂ ਚੰਗੀ ਤਰ੍ਹਾਂ ਜਾਣੂ ਸਨ, ਭਾਵੇਂ ਕਿ ਸ੍ਰੀ ਗੁਰੂ ਰਾਮਦਾਸ ਜੀ ਨੂੰ ਇਸ ਬਾਰੇ ਕੋਈ ਭੁਲੇਖਾ ਨਹੀਂ ਸੀ। ਇਸ ਸੰਸਾਰ ਨੂੰ ਸਪਸ਼ਟ ਕਰਨ ਲਈ ਕਿ ਤਿੰਨਾਂ ਪੁੱਤਰਾਂ ਵਿੱਚੋਂ ਕੌਣ ਸਭ ਤੋਂ ਜ਼ਿਆਦਾ ਲਿਆਕਤ ਵਾਲਾ ਹੈ, ਗੁਰੂ ਜੀ ਨੇ ਉਨ੍ਹਾਂ ਦੀ ਕਈ ਵਾਰ ਪਰਖ ਕੀਤੀ ਤੇ ਹਰ ਵਾਰੀ ਸ੍ਰੀ ਗੁਰੂ ਅਰਜਨ ਦੇਵ ਜੀ ਹੀ ਇਸ ਕਸਵੱਟੀ 'ਤੇ ਪੂਰੇ ਉਤਰਦੇ ਰਹੇ। ਪਰਖ ਲਈ ਲਾਈਆਂ ਗਈਆਂ ਇਨ੍ਹਾਂ ਕਸਵੱਟੀਆਂ ਵਿੱਚੋਂ ਇੱਕ ਇਸ ਪ੍ਰਕਾਰ ਹੈ। ਸ੍ਰੀ ਗੁਰੂ ਰਾਮਦਾਸ ਜੀ ਦਾ ਜਨਮ ਲਾਹੌਰ ਦਾ ਸੀ। ਉਨ੍ਹਾਂ ਦੀ ਸਾਰੀ ਬਰਾਦਰੀ ਉੱਥੇ ਹੀ ਵਸੀ ਹੋਈ ਸੀ। ਸਿਹਾਰੀ ਮੱਲ ਨਾਂ ਦਾ ਉਨ੍ਹਾਂ ਦੇ ਤਾਏ ਦਾ ਇੱਕ ਪੁੱਤਰ ਸੀ। ਉਸ ਦੇ ਪੁੱਤਰ ਦਾ ਵਿਆਹ ਸੀ। ਉਸਨੇ ਅੰਮ੍ਰਿਤਸਰ ਗੁਰੂ ਦਰਬਾਰ ਵਿੱਚ ਹਾਜ਼ਰ ਹੋ ਕੇ ਬੜੇ ਪ੍ਰੇਮ ਤੇ ਸ਼ਰਧਾ ਨਾਲ ਗੁਰੂ ਜੀ ਨੂੰ ਵਿਆਹ ਵਿੱਚ ਸ਼ਾਮਲ ਹੋਣ ਲਈ ਬੇਨਤੀ ਕੀਤੀ। ਗੁਰੂ ਸਾਹਿਬ ਜੀ ਨੇ ਇਲਾਹੀ ਗੁਰਗੱਦੀ ਦੀਆਂ ਭਾਰੀ ਜ਼ਿੰਮੇਵਾਰੀਆਂ ਹੋਣ ਕਰਕੇ ਨਾ ਜਾ ਸਕਣ ਦੀ ਗੱਲ ਕਹੀ ਤਾਂ ਭਾਈ ਸਿਹਾਰੀ ਮੱਲ ਜੀ ਨੇ ਕਿਹਾ, ਜੇ ਤੁਸੀਂ ਆਪ ਨਹੀਂ ਜਾ ਸਕਦੇ ਤਾਂ ਆਪਣੇ ਕਿਸੇ ਸਾਹਿਬਜ਼ਾਦੇ ਨੂੰ ਘੱਲ ਦਿਓ। ਗੁਰੂ ਸਾਹਿਬ ਜੀ ਨੇ ਆਪਣੇ ਵੱਡੇ ਪੁੱਤਰ ਪ੍ਰਿਥੀ ਚੰਦ ਨੂੰ ਬੁਲਾਇਆ ਤੇ ਕਿਹਾ, ਪੁੱਤਰ ਜੀ, ਤੁਹਾਡੇ ਤਾਇਆ ਜੀ ਦੇ ਪੁੱਤਰ ਦਾ ਵਿਆਹ ਹੈ। ਇਹਨਾਂ ਨਾਲ ਜਾ ਕੇ ਵਿਆਹ ਦੀਆਂ ਜ਼ਿੰਮੇਵਾਰੀਆਂ ਪੂਰੀਆਂ ਕਰੋ ਤੇ ਨਾਲੇ ਉੱਥੇ ਗੁਰੂ ਨਾਨਕ ਦੀ ਸਿੱਖੀ ਦਾ ਪ੍ਰਚਾਰ ਕਰਨਾ, ਤਾਂ ਜੋ ਲਾਹੌਰ ਦੀ ਸੰਗਤ ਵਿੱਚ ਗੁਰੂ ਘਰ ਨਾਲ ਪ੍ਰੇਮ ਜਾਗੇ। ਗੁਰੂ ਸਾਹਿਬ ਜੀ ਦੇ ਇਹ ਬਚਨ ਸੁਣ ਕੇ ਪ੍ਰਿਥੀ ਚੰਦ ਸੋਚਾਂ ਵਿੱਚ ਪੈ ਗਿਆ ਕਿ ਕਿਤੇ ਮੇਰੇ ਜਾਣ ਮਗਰੋਂ ਗੁਰੂ ਘਰ ਦਾ ਸਾਰਾ ਪ੍ਰਬੰਧ ਕੋਈ ਹੋਰ ਨਾ ਸਾਂਭ ਲਵੇ ਤੇ ਪਿਤਾ ਗੁਰੂ ਜੀ ਕਿਸੇ ਹੋਰ ਨੂੰ ਗੁਰਗੱਦੀ ਹੀ ਨਾ ਦੇਣ। ਇਹ ਸੋਚ ਕੇ ਉਸਨੇ ਗੁਰੂ ਜੀ ਨੂੰ ਉੱਤਰ ਦਿੱਤਾ, ਆਪ ਜੀ ਤਾਂ ਜਾਣਦੇ ਹੀ ਹੋ ਕਿ ਮੈਨੂੰ ਤਾਂ ਦਿਨ ਰਾਤ ਕੰਮਕਾਰ ਤੋਂ ਇੱਕ ਪਲ ਭਰ ਦਾ ਵੀ ਵਿਹਲ ਨਹੀਂ ਮਿਲਦਾ। ਜੇ ਮੈਂ ਚਲਾ ਗਿਆ ਤਾਂ ਇੱਥੇ ਸਾਰਾ ਕੰਮਕਾਰ ਰੁਕ ਜਾਏਗਾ। ਇਸ ਲਈ ਆਪ ਜੀ ਕਿਸੇ ਹੋਰ ਨੂੰ ਭੇਜ ਦਿਓ। ਗੁਰੂ ਸਾਹਿਬ ਜੀ ਪ੍ਰਿਥੀ ਚੰਦ ਨੂੰ ਆਖਣ ਲੱਗੇ, ਤੁਸੀਂ ਇੱਥੋਂ ਦੀ ਸੇਵਾ ਸੰਭਾਲ ਦਾ ਫਿਕਰ ਨਾ ਗੁਰੂ ਨਾਨਕ ਦੀ ਇਸ ਮਹਾਨ ਸੇਵਾ ਨੂੰ ਨਿਭਾਉਣ ਵਾਲੇ ਉਨ੍ਹਾਂ ਦੀ ਸਾਜੀ ਸੰਗਤ ਵਿੱਚੋਂ ਬਥੇਰੇ ਆ ਖੜ੍ਹੇ ਹੋਣਗੇ, ਪਰ ਪ੍ਰਿਥੀ ਚੰਦ ਤਾਂ ਡਰ ਦਾ ਮਾਰਿਆ ਕਿਸੇ ਵੀ ਹਾਲਾਤ ਵਿੱਚ ਜਾਣਾ ਨਹੀਂ ਚਾਹੁੰਦਾ ਸੀ। ਇਸ ਲਈ ਅਖੀਰ ਉਹ ਗੁਰੂ ਜੀ ਨੂੰ ਸਪਸ਼ਟ ਨਾਂਹ ਵਿੱਚ ਜਵਾਬ ਦਿੰਦਾ ਹੋਇਆ ਬਹਾਨਾ ਬਣਾ ਕੇ ਆਖਣ ਲੱਗਾ, "ਪਿਤਾ ਗੁਰੂ ਜੀ, ਮੈਂ ਗੁਰੂ ਦਰਬਾਰ ਦੀ ਸੇਵਾ ਦਾ ਕੰਮ ਛੱਡ ਕੇ ਕਿਤੇ ਨਹੀਂ ਜਾਵਾਂਗਾ।" ਗੁਰੂ ਸਾਹਿਬ ਜੀ ਇਹ ਸਭ ਪਰਖ ਲਈ ਹੀ ਕਰ ਰਹੇ ਸਨ। ਪ੍ਰਿਥੀ ਚੰਦ ਵੱਲੋਂ ਨਾਂਹ ਕਰਨ ਤੇ ਗੁਰੂ ਜੀ ਨੇ ਆਪਣੇ ਦੂਜੇ ਪੁੱਤਰ ਮਹਾਂਦੇਵ ਜੀ ਨੂੰ ਬੁਲਾਇਆ ਤੇ ਲਾਹੌਰ ਜਾਣ ਲਈ ਕਿਹਾ। ਮਹਾਂਦੇਵ ਬੜੇ ਮਸਤ ਅਤੇ ਉਦਾਸੀ ਸੁਭਾਅ ਦਾ ਮਾਲਕ ਸੀ। ਸੰਸਾਰਿਕ ਕੰਮਾਂ-ਕਾਰਾਂ ਵਿੱਚ ਉਸਨੂੰ ਕੋਈ ਦਿਲਚਸਪੀ ਨਹੀਂ ਸੀ। ਉਸਨੇ ਆਪਣੇ ਸੁਭਾਅ ਅਨੁਸਾਰ ਗੁਰੂ ਜੀ ਨੂੰ ਜਵਾਬ ਦੇ ਦਿੱਤਾ, "ਗੁਰੂ ਪਿਤਾ ਜੀ, ਆਪ ਜੀ ਤਾਂ ਜਾਣਦੇ ਹੀ ਹੋ ਕਿ ਮੈਨੂੰ ਸੰਸਾਰਿਕ ਕੰਮਾਂ-ਕਾਰਾਂ ਦੀ ਕੋਈ ਬਹੁਤੀ ਸਮਝ-ਸੂਝ ਨਹੀਂ ਹੈ ਅਤੇ ਵੈਸੇ ਵੀ ਮੈਂ ਇਨ੍ਹਾਂ ਝਮੇਲਿਆਂ ਤੋਂ ਦੂਰ ਹੀ ਰਹਿਣਾ ਚਾਹੁੰਦਾ ਹਾਂ, ਕਿਉਂਕਿ ਸੰਸਾਰ ਦੇ ਸਾਰੇ ਕੰਮਕਾਰ ਝੂਠੇ ਅਤੇ ਮਾਇਆ ਰੂਪ ਹਨ।" ਇਸ ਤਰ੍ਹਾਂ ਮਹਾਂਦੇਵ ਨੇ ਵੀ ਜਾਣ ਤੋਂ ਇਨਕਾਰ ਕਰ ਦਿੱਤਾ। ਫਿਰ ਗੁਰੂ ਜੀ ਨੇ ਆਪਣੇ ਤੀਜੇ ਸੁਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਬੁਲਾਇਆ ਤੇ ਕਿਹਾ, "ਪੁੱਤਰ ਜੀ, ਤਾਇਆ ਜੀ ਨਾਲ ਲਾਹੌਰ ਜਾ ਕੇ ਵਿਆਹ ਵਿੱਚ ਸ਼ਾਮਲ ਹੋਵੋ ਤੇ ਸੰਗਤ ਨੂੰ ਗੁਰੂ ਦਾ ਉਪਦੇਸ਼ ਦੇ ਕੇ ਪ੍ਰਭੂ ਨਾਲ ਜੋੜੋ। ਵਿਆਹ ਦਾ ਕੰਮਕਾਰ ਪੂਰਾ ਹੋਣ ਮਗਰੋਂ ਆਪਣੀ ਧਰਮਸ਼ਾਲਾ ਵਿੱਚ ਚਲੇ ਜਾਣਾ। ਉੱਥੇ ਜਾ ਕੇ ਆਪ ਵੀ ਨਾਮ ਬਾਣੀ ਦਾ ਅਭਿਆਸ ਕਰਨਾ ਤੇ ਸੰਗਤਾਂ ਨੂੰ ਵੀ ਕਰਵਾਉਣਾ ਅਤੇ ਗੁਰੂ ਨਾਨਕ ਦੇ ਮਹਾਨ ਉਪਦੇਸ਼ਾਂ ਦਾ ਪ੍ਰਚਾਰ ਕਰਨਾ। ਜਦੋਂ ਅਸੀਂ ਵਾਪਸ ਬੁਲਾਈਏ, ਉਦੋਂ ਹੀ ਆਉਣਾ।" ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰੂ ਪਿਤਾ ਦਾ ਇਹ ਹੁਕਮ ਸੁਣ ਕੇ ਆਪਣੇ ਵੱਡੇ ਭਾਗ ਸਮਝੇ ਅਤੇ ਸਤਿ ਬਚਨ ਕਹਿ ਕੇ ਸਿਰ ਨਿਵਾਇਆ। ਲਾਹੌਰ ਪਹੁੰਚ ਕੇ ਵਿਆਹ ਵਿੱਚ ਸ਼ਾਮਲ ਹੋਏ, ਸਾਰੀਆਂ ਜ਼ਿੰਮੇਵਾਰੀਆਂ ਬੜੀ ਖੂਬੀ ਨਾਲ ਨਿਭਾਈਆਂ ਤੇ ਵਿਆਹ ਦੀ ਸਮਾਪਤੀ ਮਗਰੋਂ ਗੁਰੂ ਪਿਤਾ ਜੀ ਦੇ ਹੁਕਮ ਦੇ ਅਨੁਸਾਰ ਧਰਮਸ਼ਾਲਾ ਵਿੱਚ ਜਾ ਬਿਰਾਜੇ। ਉੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਸਵੇਰੇ ਸ਼ਾਮ ਦੀਵਾਨ ਸਜਾਉਂਦੇ ਤੇ ਕਥਾ ਕੀਰਤਨ ਰਾਹੀਂ ਸੰਗਤਾਂ ਵਿੱਚ ਗੁਰਬਾਣੀ ਦਾ ਪ੍ਰਚਾਰ ਕਰਦੇ ਅਤੇ ਅਧਿਆਤਮਿਕ ਕੁੰਡੀਆਂ ਸਮਝਾਉਂਦੇ। ਜਦੋਂ ਲਾਹੌਰ ਤੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਾਫ਼ੀ ਸਮੇਂ ਤੱਕ ਗੁਰੂ ਜੀ ਨੇ ਅੰਮ੍ਰਿਤਸਰ ਨਾ ਬੁਲਾਇਆ, ਤਾਂ ਉਹ ਗੁਰੂ ਦਰਸ਼ਨਾਂ ਲਈ ਐਨੇ ਬੇਹਬਲ ਹੋ ਗਏ ਕਿ ਉਹਨਾਂ ਨੇ ਇਲਾਹੀ ਰੰਗ ਵਿੱਚ ਬੈਰਾਗ ਭਰੀ ਇੱਕ ਚਿੱਠੀ ਲਿਖ ਕੇ ਪਿਤਾ ਗੁਰੂ ਰਾਮਦਾਸ ਜੀ ਵੱਲ ਭੇਜੀ। ਪ੍ਰਿਥੀ ਚੰਦ ਨੂੰ ਇਸ ਚਿੱਠੀ ਦੀ ਸੂਹ ਮਿਲ ਗਈ।
ਉਹ ਇਹ ਚਿੱਠੀ ਗੁਰੂ ਜੀ ਕੋਲ ਪਹੁੰਚਣ ਨਹੀਂ ਸੀ ਦੇਣਾ ਚਾਹੁੰਦਾ। ਉਸਨੇ ਚਿੱਠੀ ਲੈ ਕੇ ਆਏ ਸਿੱਖਾਂ ਨੂੰ ਕਿਹਾ, "ਤੂੰ ਇਹ ਚਿੱਠੀ ਮੈਨੂੰ ਦੇ ਦੇ, ਮੈਂ ਇਹ ਗੁਰੂ ਜੀ ਸਾਹਿਬ ਤੱਕ ਪਹੁੰਚਾ ਦੇਵਾਂਗਾ।" ਉਸ ਸਿੱਖ ਨੇ ਪ੍ਰਿਥੀਏ 'ਤੇ ਭਰੋਸਾ ਕਰਕੇ ਚਿੱਠੀ ਉਸਨੂੰ ਦੇ ਦਿੱਤੀ ਤੇ ਲਾਹੌਰ ਵਾਪਸ ਚਲਾ ਗਿਆ ਤੇ ਆ ਕੇ ਸਾਰੀ ਗੱਲ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਦੱਸ ਦਿੱਤੀ। ਪ੍ਰਿਥੀਏ ਨੇ ਉਹ ਚਿੱਠੀ ਗੁਰੂ ਜੀ ਨੂੰ ਨਾ ਦਿੱਤੀ। ਜਦੋਂ ਗੁਰੂ ਪਿਤਾ ਜੀ ਦਾ ਕੋਈ ਬੁਲਾਵਾ ਨਾ ਆਇਆ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਦੂਸਰੀ ਚਿੱਠੀ ਲਿਖ ਕੇ ਫਿਰ ਸਿੱਖ ਦੇ ਹੱਥ ਭੇਜੀ, ਪਰ ਉਹ ਵੀ ਪ੍ਰਿਥੀਏ ਨੇ ਆਪਣੇ ਕਾਬੂ ਕਰ ਲਈ ਤੇ ਗੁਰੂ ਜੀ ਤੱਕ ਨਾ ਪਹੁੰਚਣ ਦਿੱਤੀ। ਗੁਰੂ ਪਿਤਾ ਜੀ ਵੱਲੋਂ ਫਿਰ ਕੋਈ ਬੁਲਾਵਾ ਨਾ ਆਉਣ 'ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਨ ਵਿੱਚ ਸ਼ੰਕਾ ਪੈਦਾ ਹੋਇਆ ਤੇ ਜਦੋਂ ਉਹਨਾਂ ਨੇ ਤੀਸਰੀ ਚਿੱਠੀ ਭੇਜੀ ਤਾਂ ਸਿੱਖ ਨੂੰ ਕਿਹਾ ਕਿ ਇਹ ਕਿਸੇ ਦੇ ਹੱਥ ਨਾ ਦੇਣੀ, ਸਿੱਧੀ ਗੁਰੂ ਪਿਤਾ ਜੀ ਦੇ ਚਰਨਾਂ ਵਿੱਚ ਭੇਂਟ ਕਰ ਦੇਣੀ। ਸਿੱਖ ਨੇ ਉਵੇਂ ਹੀ ਕੀਤਾ। ਚਿੱਠੀ ਪ੍ਰਿਥੀਏ ਤੋਂ ਬਚਾ ਕੇ ਗੁਰੂ ਜੀ ਨੂੰ ਜਾ ਅਰਪਣ ਕੀਤੀ। ਗੁਰੂ ਸਾਹਿਬ ਨੇ ਜਦੋਂ ਉਹ ਚਿੱਠੀ ਪੜ੍ਹੀ ਤਾਂ ਲਿਖਿਆ ਸੀ, "ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਏ ਪ੍ਰਿਏ ਤੁਧ ਭਗਵੰਤਾ।" ਇਹ ਤੀਸਰੀ ਚਿੱਠੀ ਹੋਣ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਭੇਜੇ ਗਏ ਬਿਰਹਾ ਅਤੇ ਬੇਨਤੀ ਰੂਪ ਅਰਦਾਸ ਦਾ ਤੀਸਰਾ ਪਦ ਸੀ। ਗੁਰੂ ਜੀ ਨੇ ਪੁੱਛਿਆ ਕਿ ਪਹਿਲੀਆਂ ਦੋ ਚਿੱਠੀਆਂ ਕਿੱਥੇ ਹਨ? ਸਿੱਖ ਨੇ ਦੱਸਿਆ ਕਿ ਉਹ ਪ੍ਰਿਥੀ ਚੰਦ ਨੇ ਲੈ ਲਈਆਂ ਸਨ। ਜਦੋਂ ਗੁਰੂ ਜੀ ਨੇ ਪ੍ਰਿਥੀ ਚੰਦ ਨੂੰ ਬੁਲਾ ਕੇ ਚਿੱਠੀਆਂ ਦੇ ਬਾਰੇ ਪੁੱਛਿਆ ਤਾਂ ਉਹ ਮੁੱਕਰ ਗਿਆ। ਗੁਰੂ ਸਾਹਿਬ ਜੀ ਨੇ ਇੱਕ ਸਿੱਖ ਦੁਆਰਾ ਉਹ ਚਿੱਠੀਆਂ ਪ੍ਰਿਥੀ ਚੰਦ ਦੇ ਘਰੋਂ ਉਸਦੇ ਖਾਸ ਟਰੰਕ ਵਿੱਚੋਂ ਕਢਵਾ ਲਿਆਂਦੀਆਂ। ਗੁਰੂ ਜੀ ਨੇ ਪ੍ਰਿਥੀ ਚੰਦ ਨੂੰ ਤਾੜਿਆ ਤਾਂ ਉਹ ਟਾਲ ਮਟੋਲ ਕਰਦਾ ਹੋਇਆ ਆਖਣ ਲੱਗਾ ਕਿ ਮੈਨੂੰ ਖਿਆਲ ਭੁੱਲ ਗਿਆ ਸੀ ਤੇ ਉਹ ਹੋਰ ਕਈ ਬਹਾਨੇ ਲਾ ਦਿੱਤੇ। ਫਿਰ ਸ੍ਰੀ ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਤੁਰੰਤ ਅੰਮ੍ਰਿਤਸਰ ਬੁਲਾਇਆ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬੜੇ ਵੈਰਾਗ ਅਤੇ ਸ਼ਰਧਾ ਨਾਲ ਗੁਰੂ ਜੀ ਦੇ ਚਰਨ ਪਰਸੇ ਤੇ ਅੱਖਾਂ ਦੇ ਨੀਰ ਨਾਲ ਉਹਨਾਂ ਦੇ ਚਰਨ ਧੋ ਦਿੱਤੇ। ਗੁਰੂ ਸਾਹਿਬ ਜੀ ਨੇ ਉਠਾ ਕੇ ਗਲੇ ਨਾਲ ਲਾ ਕੇ ਥਾਪੀ ਦਿੱਤੀ ਤੇ ਕਿਹਾ, "ਹੁਣ ਚੌਥਾ ਪਦ ਉਚਾਰਨ ਕਰੋ।" ਗੁਰੂ ਅਰਜਨ ਦੇਵ ਜੀ ਨੇ ਚੌਥਾ ਪਦ ਉਚਾਰਨ ਕੀਤਾ।
ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਸੇਵਾ ਕਰੀ ਪਲ ਚਸਾ ਨ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਉ। ਇਹ ਇਲਾਹੀ ਅਵਸਥਾ ਦੇਖ ਕੇ ਸ੍ਰੀ ਗੁਰੂ ਰਾਮਦਾਸ ਜੀ ਨੇ ਪ੍ਰਤੱਖ ਰੂਪ ਵਿੱਚ ਦੇਖ ਲਿਆ ਅਤੇ ਸਭ ਸੰਗਤ ਦੇ ਸਾਹਮਣੇ ਵੀ ਪ੍ਰਗਟ ਕਰ ਦਿੱਤਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਹੀ ਪੰਜਵੀਂ ਜੋਤ ਬਣ ਕੇ ਸਿੱਖੀ ਦੀ ਚੜ੍ਹਦੀ ਕਲਾ ਲਈ ਸਾਰੇ ਕਸ਼ਟ ਉਸਾ ਸਕਦੇ ਹਨ, ਹਰ ਤਰ੍ਹਾਂ ਦਾ ਤਿਆਗ ਕਰ ਸਕਦੇ ਹਨ ਤੇ ਲੋੜ ਪੈਣ ਤੇ ਸਰਬੱਤ ਦੇ ਭਲੇ ਲਈ ਆਪਣਾ ਬਲੀਦਾਨ ਵੀ ਦੇ ਸਕਦੇ ਹਨ। ਪਰਖ ਦੀ ਇਸ ਕਸਵੱਟੀ ਤੋਂ ਬਾਅਦ ਸ੍ਰੀ ਗੁਰੂ ਰਾਮਦਾਸ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਤੇ ਬਿਠਾਇਆ, ਪੰਜ ਪਰਕਰਮਾ ਕਰਕੇ ਤੇ ਪੰਜ ਪੈਸੇ ਰੱਖ ਕੇ ਮੱਥਾ ਟੇਕਿਆ ਅਤੇ ਬਾਬਾ ਬੁੱਢਾ ਜੀ ਕੋਲੋਂ ਗੁਰਿਆਈ ਦਾ ਤਿਲਕ ਲਗਵਾਇਆ ਤੇ ਪੰਜਵੇਂ ਗੁਰੂ ਦੇ ਰੂਪ ਵਿੱਚ ਸਥਾਪਿਤ ਕੀਤਾ। ਸ੍ਰੀ ਗੁਰੂ ਅਰਜਨ ਦੇਵ ਜੀ ਬੜੇ ਬੈਰਾਗ ਵਿੱਚ ਬਿਹਵਲ ਹੋ ਕੇ ਨੀਰ ਵਹਾਉਂਦੇ ਹੱਥ ਜੋੜ ਕੇ ਗੁਰੂ ਪਿਤਾ ਜੀ ਨੂੰ ਕਹਿਣ ਲੱਗੇ, ਹੇ ਮਹਾਰਾਜ ਜੀ, ਮੈਂ ਇਸ ਦੇ ਕਾਬਲ ਨਹੀਂ ਸੀ ਜੋ ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਲਾਹੀ ਮਿਸ਼ਨ ਦੀ ਪੰਡ ਮੇਰੇ ਸਿਰ ਤੇ ਰੱਖ ਦਿੱਤੀ ਹੈ। ਹੁਣ ਆਪ ਹੀ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਸੇਵਾ ਨਿਭਵਾ ਲੈਣੀ। ਸ੍ਰੀ ਗੁਰੂ ਰਾਮਦਾਸ ਜੀ ਨੇ ਕਿਹਾ, ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪੰਜਵੀਂ ਜੋਤ ਬਣ ਚੁੱਕੇ ਹੋ ਤੇ ਆਪਣਾ ਬਲੀਦਾਨ ਦੇ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖੀ ਦੀਆਂ ਜੜ੍ਹਾਂ ਪਤਾਲ ਲੋਕ ਤੱਕ ਗੱਡ ਦੇਵੋਗੇ। ਫਿਰ ਇਸ ਨੂੰ ਵੀ ਕੋਈ ਖਤਮ ਨਹੀਂ ਕਰ ਸਕੇਗਾ ਅਤੇ ਬਾਅਦ ਵਿੱਚ ਸਿੱਖ ਆਪਣੀਆਂ ਸ਼ਹਾਦਤਾਂ ਦੇ ਕੇ ਇਸ ਪੌਦੇ ਨੂੰ ਪੂਰੀ ਤਰ੍ਹਾਂ ਪਾਲਣਗੇ ਤੇ ਇਹ ਪੌਦਾ ਸਾਰੀ ਦੁਨੀਆ ਨੂੰ ਆਤਮ ਰਸ ਦਾ ਫਲ ਦੇਵੇਗਾ। ਇਸ ਤੋਂ ਬਾਅਦ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰੂ ਪਿਤਾ ਜੀ ਦੇ ਹੁਕਮ ਵਿੱਚ ਸਾਰੀ ਸੇਵਾ ਸੰਭਾਲ ਲਈ। ਪਿਤਾ ਸ੍ਰੀ ਗੁਰੂ ਰਾਮਦਾਸ ਜੀ ਵੱਲੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਦੇਣ ਤੋਂ ਬਾਅਦ ਬਾਬਾ ਮਹਾਦੇਵ ਜੀ ਤਾਂ ਆਪਣੇ ਸੁਭਾਅ ਅਨੁਸਾਰ ਉਵੇਂ ਹੀ ਮਸਤ ਰਹੇ, ਪਰ ਪ੍ਰਿਥੀ ਚੰਦ ਬੜਾ ਕ੍ਰੋਧਿਤ ਤੇ ਤਰਲੋ ਮੱਛੀ ਹੋਇਆ। ਆਪਣੀ ਸਾਰੀ ਭੜਾਸ ਕੱਢਦਾ ਹੋਇਆ ਪ੍ਰਿਥੀਆ ਗੁਰੂ ਸਾਹਿਬ ਜੀ ਨੂੰ ਆਖਣ ਲੱਗਾ, ਗੁਰਗੱਦੀ ਮੇਰਾ ਹੱਕ ਹੈ, ਤੁਸੀਂ ਮੇਰਾ ਹੱਕ ਮੇਰੇ ਕੋਲੋਂ ਖੋਹ ਲਿਆ ਹੈ। ਪਰ ਮੇਰੇ ਕੋਲ ਪੈਸਾ ਹੈ, ਤਾਕਤ ਹੈ, ਸਰਕਾਰੇ ਦਰਬਾਰੇ ਮੇਰੀ ਪਹੁੰਚ ਹੈ। ਮੈਂ ਇਹਨਾਂ ਸਭਨਾਂ ਦੀ ਸਹਾਇਤਾ ਨਾਲ ਤੁਹਾਨੂੰ ਆਪਣਾ ਹੱਕ ਲੈ ਕੇ ਤੇ ਗੁਰੂ ਬਣ ਕੇ ਦਿਖਾਵਾਂਗਾ। ਪ੍ਰਿਥੀਏ ਦੇ ਇਹ ਬਾਗੀਆਨਾ ਸ਼ਬਦ ਸੁਣ ਕੇ।